ਅੱਜ ਕਪੂਰਥਲਾ ਦੇ ਵਿੱਚ ਇੱਕ ਪਵਿੱਤਰ ਦਿਹਾੜੇ ਤੇ ਇੱਕ ਸੌ ਚੁਤਾਲੀਵੀਂ ਲਾਈਫ ਕੇਅਰ ਫਾਊਂਡੇਸ਼ਨ ਖੁੱਲ੍ਹ ਰਹੀ ਹੈ ਗੁਰਦੁਆਰਾ ਮਾਰਕਫੈੱਡ ਚੌਂਕ 'ਚ, ਸੰਗਤ ਸਾਹਿਬ 'ਚ। ਅੱਜ ਅਸੀਂ ਉਹਨਾਂ ਦੇ ਫਾਊਂਡੇਸ਼ਨ ਵਾਲ ਨਾਲ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਾਡੀ ਇੱਕ ਕਪੂਰਥਲੇ ਦੇ ਵਿੱਚ ਪਹਿਲੀ ਲੈਬ ਕਲੈਕਸ਼ਨ ਸੈਂਟਰ ਆ, ਪਰ ਮੀਡੀਆ ਦੇ ਜਿਹੜੇ ਸਾਡੇ ਭਾਜੀ ਆਏ ਆ, ਇਹਨਾਂ ਨੂੰ ਪਹਿਲੀ ਵਾਰੀ ਮਿਲੇ ਆ ਤੇ ਪਹਿਲੀ ਵਾਰੀ ਇਹਨਾਂ ਦੇ ਨਾਲ ਐਸਾ ਦਿਲ ਮਿਲ ਗਿਆ ਕਿ ਅਸੀਂ ਤਕਰੀਬਨ ਸਾਰੀ ਉਮਰ ਇਦਾਂ ਹੀ ਮਿਲਦੇ ਗਿਲਦੇ ਰਵਾਂਗੇ। ਸੋ ਮੈਂ ਲਾਈਫ ਕੇਅਰ ਫਾਊਂਡੇਸ਼ਨ ਬਾਰੇ ਦੱਸਣਾ ਚਾਹੁੰਦਾ ਕਿ ਇਹ ਸਾਡੇ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਇੱਕ ਸੌ ਚੁਤਾਲੀਵਾਂ ਇਹ ਸੈਂਟਰ ਹੈ ਜੀ। ਇੱਕ ਸੌ ਤਰਤਾਲੀ ਸੈਂਟਰ ਪਹਿਲਾਂ ਚੱਲ ਰਹੇ ਆ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਔਰ ਇਹ ਚੈਰੀਟੇਬਲ ਲੈਬ ਆ। ਪੰਜਾਬ ਦੀ ਇਹ ਪਹਿਲੀ ਚੈਰੀਟੇਬਲ ਲੈਬ ਆ ਜਿਹੜੀ ਕਿ ਬਹੁਤ ਹੀ ਘੱਟ ਰੇਟਾਂ ਤੇ, ਪਚੱਤਰ ਪਰਸੈਂਟ, ਪਝੱਤਰ ਪਰਸੈਂਟ ਘੱਟ ਰੇਟਾਂ ਦੇ ਉੱਤੇ, ਔਰ ਨਾਲ ਹੀ ਜਿਹੜੇ ਡਾਇਲਿਸਿਸ ਦੇ ਪੇਸ਼ੈਂਟ ਆ, ਉਹਨਾਂ ਦੇ ਜਿਹੜੇ ਪ੍ਰੀ ਟੈਸਟ ਹੁੰਦੇ ਆ, ਡਾਇਲਿਸਿਸ ਹੋਣ ਤੋਂ ਪਹਿਲਾਂ ਭਾਜੀ ਜਿਹੜੇ ਟੈਸਟ ਹੁੰਦੇ ਨਾ, ਉਹ ਸਾਡੀ ਲੈਬ ਦੇ ਵਿੱਚ ਫ੍ਰੀ ਕੀਤੇ ਜਾਂਦੇ। ਇਸੇ ਤਰ੍ਹਾਂ ਹੀ ਜਿਹੜੀ ਕੀਮੋਥੈਰੇਪੀ ਹੁੰਦੀ ਹੈ, ਜੇ ਕੋਈ ਕੈਂਸਰ ਦਾ ਪੇਸ਼ੈਂਟ ਆ, ਉਹਦੀ ਕੀਮੋਥੈਰੇਪੀ ਹੁੰਦੀ, ਕੀਮੋਥੈਰੇਪੀ ਹੋਣ ਤੋਂ ਪਹਿਲੇ ਜਿਹੜੇ ਸਾਡੇ ਟੈਸਟ ਆ, ਅਠਤਾਲੀ ਟੈਸਟ ਹੁੰਦੇ ਆ, ਅਠਤਾਲੀ ਟੈਸਟ ਹੁੰਦੇ ਆ, ਉਹ ਫ੍ਰੀ ਕੀਤੇ ਜਾਂਦੇ ਆ। ਸੋ ਅਸੀਂ ਸੰਗਤ ਨੂੰ ਇਹੀ ਬੇਨਤੀ ਕਰਦੇ ਆ ਕਿ ਆਪਣਾ ਦਸਵੰਧ ਕੱਢਿਆ ਜਾਵੇ। ਦਸਵੰਧ ਇਹੀ ਆ ਕਿ ਦਸ ਬੰਦਿਆਂ ਨੂੰ ਹੋਰ ਇਸ ਲੈਬ ਬਾਰੇ ਦੱਸਿਆ ਜਾਵੇ ਤਾਂ ਕਿ ਜਿਹੜੇ ਘੱਟ ਰੇਟਾਂ ਦੇ ਉੱਤੇ, ਹੁਣ ਸਾਡੇ ਤਕਰੀਬਨ ਜਿਹੜਾ ਪੰਦਰਾਂ ਸੌ ਦਾ ਪੈਕੇਜ ਆ, ਉਹਦੇ ਵਿੱਚ ਪਚਾਨਵੇਂ ਟੈਸਟ ਆ, ਸਰੀਰ ਦੇ ਤਕਰੀਬਨ ਪੂਰੇ ਟੈਸਟ ਹੋ ਜਾਂਦੇ, ਉਹਦੇ ਵਿੱਚ ਵੀਹ ਟੈਸਟ ਤਾਂ ਪਿਸ਼ਾਬ ਦੇ ਹੀ ਆ ਜੀ ਭਾਜੀ।
ਠੀਕ ਹੈ ਜੀ।
ਔਰ ਅਸੀਂ ਇਹ ਬੇਨਤੀ ਕਰਦੇ ਸੰਗਤ ਨੂੰ ਕਿ ਵੱਧ ਤੋਂ ਵੱਧ ਇਸ ਲੈਬ ਦਾ ਲਾਹਾ ਲਿਆ ਜਾਵੇ। ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਅਸੀਂ ਡਰਦੇ ਟੈਸਟ ਹੀ ਨਹੀਂ ਕਰਾਉਂਦੇ, ਕਿਉਂਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਧਾਂਦਲੀਆਂ ਚੱਲਦੀਆਂ ਆ, ਟੈਸਟ ਇੰਨੇ ਕੁ ਮਹਿੰਗੇ ਹੋ ਚੁੱਕੇ ਆ ਕਿ ਬੰਦਾ, ਗਰੀਬ ਬੰਦਾ ਡਰਦਾ ਟੈਸਟ ਹੀ ਨਹੀਂ ਕਰਾਉਂਦਾ। ਜਦੋਂ ਟੈਸਟ ਨਹੀਂ ਕਰਾਉਂਦਾ ਤੇ ਬਿਮਾਰੀ ਕਿਤੇ ਦੀ ਕਿਤੇ ਪਹੁੰਚ ਜਾਂਦੀ ਹੈ।
ਬਿਲਕੁਲ।
ਬਹੁਤ ਕ੍ਰਿਟੀਕਲ ਸਟੇਜ ਜਦੋਂ ਪਹੁੰਚ ਜਾਂਦੀ ਹੈ, ਫੇਰ ਪਿੱਛੇ ਮੁੜਨਾ ਬਹੁਤ ਔਖਾ ਹੋ ਜਾਂਦਾ। ਸੋ ਸਾਡੀ ਸੰਗਤ ਨੂੰ ਬੇਨਤੀ ਹੈ ਕਿ ਪਹਿਲੇ ਦੌਰ ਦੇ ਵਿੱਚ ਹੀ ਸਾਡੇ ਤਕਰੀਬਨ ਛੇ ਸੌ ਤੋਂ ਘੱਟ ਤੋਂ ਘੱਟ ਵੀ ਸਾਡੇ ਜਿਹੜੇ ਟੈਸਟ ਦਸ ਰੁਪਏ ਤੋਂ, ਸ਼ੂਗਰ ਦਾ ਭਾਜੀ ਟੈਸਟ, ਜਿਹੜਾ ਬਲੱਡ ਸ਼ੂਗਰ ਅਸੀਂ ਸੈਂਪਲ ਲੈ ਕੇ ਬਲੱਡ ਦਾ ਟੈਸਟ ਕਰਦੇ ਹਾਂ, ਦਸ ਰੁਪਏ ਦਾ ਸਾਰਾ। ਜੇ ਤੁਸੀਂ ਇੱਥੇ ਮਾਰਕੀਟ ਦੇ ਵਿੱਚ ਕਿਤੇ ਸਟ੍ਰਿਪ ਵਾਲਾ ਵੀ ਟੈਸਟ ਕਰਾਉਂਦੇ ਨਾ ਸ਼ੂਗਰ ਦਾ ਆਪਣਾ, ਤਕਰੀਬਨ ਤੀਹ ਤੋਂ ਪੰਜਾਹ ਰੁਪਏ ਦੇ ਵਿੱਚ ਆ।
ਬਿਲਕੁਲ ਜੀ।
ਤੇ ਅਸੀਂ ਇਹ ਸਿਰਫ ਤੇ ਸਿਰਫ ਦਸ ਰੁਪਏ ਦੇ ਵਿੱਚ ਅਸੀਂ ਉਹ ਟੈਸਟ ਕਰ ਦਿੰਦੇ ਹਾਂ।
ਸਰ, ਇਹ ਰਜਿਸਟਰ ਨੇ?
ਹਾਂਜੀ, ਨਹੀਂ, ਤੁਹਾਨੂੰ ਮੈਂ ਉਹੀ ਦੱਸ ਰਿਹਾ, N A B L registered ਆ ਸਾਡੀ ਲੈਬ ਜਿਹੜੀ ਜਿਹੜੀ ਲੈਬੋਰਟਰੀ ਆ ਨਾ, N A B L registered ਆ, ਆਥੋਰਾਈਜ਼, ਇਹ ਪੰਜਾਬ ਇੰਡੀਆ ਗਵਰਨਮੈਂਟ ਦੇ ਉੱਤੋਂ ਰਜਿਸਟਰਡ ਆ ਇਹ, ਇਸ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ।
ਰਜਿਸਟਰਡ ਨੇ?
ਫਿਰ ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਰਿਪੋਰਟ ਆਏਗੀ ਨਾ, ਰਿਪੋਰਟ ਦੇ ਥੱਲੇ ਪਰਫਾਰਮਡ, ਕਿਹੜੀ ਮਸ਼ੀਨ ਨੇ ਪਰਫਾਰਮ ਕੀਤਾ ਟੈਸਟ ਉਹ ਟੈਸਟ ਪਰਫਾਰਮ ਕਿਹੜੀ ਮਸ਼ੀਨ ਨੇ ਕੀਤਾ, ਉਸ ਮਸ਼ੀਨ ਦਾ ਨਾਂ ਅੱਜ ਤੁਸੀਂ ਸਾਰੇ ਗੂਗਲ ਤੇ ਜਿੱਥੇ ਮਰਜ਼ੀ ਰਿਸਰਚ ਕਰਕੇ ਤੁਸੀਂ ਲੱਭ ਸਕਦੇ ਆ ਵੀ ਇਹ ਮਸ਼ੀਨ ਕਿਹੜੀ ਹੈ ਔਰ ਕਿਸ ਤਰ੍ਹਾਂ ਦਾ ਇਹ ਪਰਫਾਰਮ ਕਰਦੀ ਹੈ।
ਜੀ,
ਗੂਗਲ ਦੇ ਉੱਤੇ ਸਾਰਾ ਕੁਝ ਹੈਗਾ, ਤੁਸੀਂ ਰਿਸਰਚ ਕਰ ਸਕਦੇ ਆ। ਸੋ ਇਹ ਬਹੁਤ ਹੀ ਵਧੀਆ ਜਿਹੜੀਆਂ ਸਾਡੀਆਂ ਬੈਕਮਨ ਦੀਆਂ ਮਸ਼ੀਨਾਂ ਆ, ਅਮਰੀਕਨ ਮਸ਼ੀਨਾਂ ਆ, ਉਹਨਾਂ ਦੇ ਥਰੂ ਟੈਸਟ ਕੀਤੇ ਜਾਂਦੇ ਆ ਔਰ ਕੋਈ ਵੀ ਡਾਕਟਰ ਇਹਨੂੰ ਚੈਲੰਜ ਨਹੀਂ ਕਰ ਸਕਦਾ, ਕਿਉਂਕਿ ਇਹ N A B L registered.
ਇਸ ਲੈਬ ਦਾ ਅੱਜ ਉਦਘਾਟਨ ਕਿਸ ਮਹਾਂਪੁਰਸ਼ ਨੇ ਕੀਤਾ ਹੈ?
ਇਹ ਸੰਤ ਬਲਬੀਰ ਸਿੰਘ ਸੀਚੇਵਾਲ, ਜਿਹੜੇ ਕਿ ਸਾਨੂੰ ਕਾਫੀ ਦੇਰ ਤੋਂ ਪਹਿਲਾਂ ਵੀ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਨੇ ਅੱਜ ਇੱਥੇ ਆ ਕੇ ਇਸ ਲੈਬ ਦਾ ਉਦਘਾਟਨ ਕੀਤਾ। ਪਹਿਲਾਂ ਅਸੀਂ ਜਿਹੜੇ ਟੈਸਟ, ਫ੍ਰੀ ਟੈਸਟ ਦੇ ਕੀਮੋਥੈਰੇਪੀ ਦੇ।
ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਇੱਕ ਸੌ ਚੁਤਾਲੀਵਾਂ ਸੈਂਟਰ ਜੋ ਅੱਜ ਗੁਰਦੁਆਰਾ ਸੰਗਤ ਸਾਹਿਬ ਸੰਗਤ ਸਾਹਿਬ ਕਪੂਰਥਲਾ ਵਿਖੇ ਜਿਹੜਾ ਹੈਗਾ ਆਰੰਭ ਹੋਇਆ, ਕਿਉਂਕਿ ਇੱਥੇ ਇਹ ਜਿਹੜੇ ਗਰੀਬ ਲੋਕ ਆ ਜਾਂ ਕੈਂਸਰ ਨਾਲ ਪੀੜਤ ਆ ਜਾਂ ਜਿਨ੍ਹਾਂ ਦੇ ਡਾਇਲਸਿਸ ਹੁੰਦੇ ਆ ਤੇ ਹੋਰ ਵੀ ਜਿਹੜੇ ਗਰੀਬਾਂ ਦੇ ਜਿਹੜੇ ਹੈਗੇ ਆ ਘੱਟ ਰੇਟ ਦੇ ਉੱਤੇ, ਕਿਉਂਕਿ ਚੈਰੀਟੇਬਲ ਇਹ ਡਿਸ- ਅਹ ਜਿਹੜਾ ਹੈਗਾ ਕਲੈਕਟ ਸੈਂਟਰ ਆ, ਜਿੱਥੇ ਖੂਨ ਦੇ ਸੈਂਪਲ ਕਲੈਕਟ ਕਰਨਗੇ ਤੇ ਫਿਰ ਜਿਹੜਾ ਹੈਗਾ ਡੇਰਾ ਬੱਸੀ ਇਹਦੇ ਜਿਹੜੇ ਹੈਗੇ ਆ ਅ, ਮਸ਼ੀਨਾਂ ਰੱਖੀਆਂ ਜਿੱਥੇ ਇਹਦੇ ਟੈਸਟ ਹੁੰਦੇ ਆ। ਸੋ ਘੱਟ ਰੇਟਾਂ ਦੇ ਉੱਤੇ ਗਰੀਬਾਂ ਦੇ ਵਾਸਤੇ ਅ, ਅ, ਜਿਹੜਾ ਹੈ ਅ, ਘੱਟ ਰੇਟਾਂ ਦੇ ਉੱਤੇ ਸਾਰੇ ਜਿਹੜੇ ਹੈਗੇ ਆ, ਕਿਉਂਕਿ ਗਰੀਬ ਜਿਹੜੇ ਹੈਗੇ ਆ ਉਹ ਕਈ ਵਾਰ ਟੈਸਟ ਹੀ ਇੰਨੇ ਮਹਿੰਗੇ ਆ, ਉਹ ਨਹੀਂ ਕਰਵਾ ਸਕਦੇ। ਸੋ ਅਸੀਂ ਧੰਨਵਾਦ ਕਰਦੇ ਹਾਂ ਹੈਲਥ ਕੇਅਰ ਫਾਊਂਡੇਸ਼ਨ ਦਾ, ਜਿਹੜੇ ਗਰੀਬਾਂ ਬਾਰੇ ਸੋਚ ਰਹੀ ਹੈ, ਤੇ ਅਰਦਾਸ ਕਰਦੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਵੀ ਵੱਧ ਤੋਂ ਵੱਧ ਜਿਹੜਾ ਹੈਗਾ ਮਨੁੱਖਤਾ ਦੀ ਸੇਵਾ ਕਰ ਸਕੀਏ। ਬਹੁਤ ਬਹੁਤ ਸਾਰੇ ਸੰਗੀ ਸਾਥੀਆਂ ਦਾ ਧੰਨਵਾਦ।
ਜੀ, ਤੁਸੀਂ ਪਹਿਲਾਂ ਵੀ ਉਦਘਾਟਨ ਕੀਤਾ ਸੀ, ਅੱਜ ਦੂਜਾ ਉਦਘਾਟਨ ਹੈ, ਤਾਂ ਕਿਵੇਂ ਦੇਖਦੇ ਹੋ?
ਵਧੀਆ ਗੱਲ ਆ, ਕਿਉਂਕਿ ਜਿਹੜੀ ਹੈਗੀ ਹੈ, ਜਿੰਨਾ ਵੀ ਅਸੀਂ ਗਰੀਬਾਂ ਤੱਕ ਪਹੁੰਚ ਸਕੀਏ ਉਨੀ ਚੰਗੀ ਗੱਲ ਆ। ਸੋ ਜਿੰਨਾ ਅਸੀਂ ਮਨੁੱਖਤਾ ਦੀ ਸੇਵਾ ਕਰ ਲਈਏ ਤੇ ਭਲੇ ਦਾ ਕਾਰਜ ਆ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਿਰ ਤੇ ਹੱਥ ਰੱਖਣ, ਹੋਰ ਵੱਧ ਤੋਂ ਵੱਧ ਸੇਵਾ ਕਰਨ।
ਮੈਂ ਦੱਸਣਾ ਚਾਹੁੰਦਾ ਕਿ ਇੱਕੀ ਜੁਲਾਈ ਵੀਹ ਸੌ ਚੌਵੀ ਨੂੰ ਬਾਬਾ ਜੀ ਉਹਨਾਂ ਨੇ ਜਿਹੜੇ ਸਾਡੇ ਹੈਲਥ ਪੈਕੇਜ ਸੀਗੇ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ, ਜਿਹੜੇ ਕੈਂਸਰ ਦੇ ਫ੍ਰੀ ਟੈਸਟ ਔਰ ਡਾਇਲਿਸਿਸ ਦੇ ਫ੍ਰੀ ਟੈਸਟ, ਉਹ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ ਬਾਬਾ ਜੀ ਉਹਨਾਂ ਨੇ ਉਹਦਾ ਉਦਘਾਟਨ ਕੀਤਾ ਸੀ ਤੇ ਅੱਜ ਦੂਸਰਾ ਉਦਘਾਟਨ ਕੀਤਾ ਇਹਨਾਂ ਨੇ ਆਪਣੇ ਸ਼ਹਿਰ ਦੇ ਵਿੱਚ ਅ, ਕਪੂਰਥਲੇ ਗੁਰਦੁਆਰਾ ਸਾਹਿਬ ਫਰੀਦਨਗਰ ਦੇ ਵਿੱਚ, ਸੰਗਤ ਸੰਗਤ ਸਾਹਿਬ ਫਰੀਦਨਗਰ ਦੇ ਵਿੱਚ ਦੂਸਰੀ ਵਾਰੀ ਉਦਘਾਟਨ ਕੀਤਾ। ਸਾਡੀ ਇਹਨਾਂ ਨੇ ਅ, ਬੇਨਤੀ ਨੂੰ ਪ੍ਰਵਾਨ ਕਰਕੇ ਇੱਥੇ ਪਹੁੰਚੇ ਆ। ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਲਾਈਫ ਕੇਅਰ ਫਾਊਂਡੇਸ਼ਨ ਪਰਿਵਾਰ ਦੇ ਵੱਲੋਂ, ਸਾਡੇ ਸਾਰੇ ਪਰਿਵਾਰ ਵੱਲੋਂ, ਸੰਗਤ ਦੇ ਪਰਿਵਾਰ ਵੱਲੋਂ, ਤੇ ਸੰਗਤ ਦੁਆਰਾ ਸੰਗਤ ਵਾਸਤੇ ਇਹ ਲੈਬਾਂ ਚੱਲ ਰਹੀਆਂ। ਸੋ ਵੱਧ ਤੋਂ ਵੱਧ ਇਹਦਾ ਲੈਬਾਂ ਦਾ ਲਾਹਾ ਲਿਆ ਜਾਵੇ। ਸੋ ਮੈਂ ਬਾਬਾ ਜੀ ਨੂੰ ਵੀ ਇਹ ਵੀ ਬੇਨਤੀ ਕਰੂੰਗਾ ਕਿ ਸੰਗਤ ਦੇ ਵਿੱਚ ਇਹੀ ਕੀਤਾ ਜਾਵੇ ਵੀ ਆਪਣਾ ਦਸਵੰਧ ਕੱਢਿਆ ਜਾਵੇ। ਦਸਵੰਧ ਇਹੀ ਆ ਕਿ ਆਪਾਂ ਦਸ ਬੰਦਿਆਂ ਨੂੰ ਹੋਰ ਦੱਸੀਏ ਕਿ ਆਪਣੇ ਟੈਸਟ ਕਰਾਉਣੇ ਬਹੁਤ ਹੀ ਘੱਟ ਰੇਟਾਂ ਤੇ, ਔਰ N A B L charitable laboratory ਜਿਹੜੀ ਹੈ ਸਾਡੀ ਰਜਿਸਟਰਡ ਆ, ਪੰਜਾਬ ਦੇ ਵਿੱਚ ਇੱਕ ਪਹਿਲੀ ਚੈਰੀਟੇਬਲ ਲੈਬੋਰਟਰੀ ਹੈ ਜਿਹੜੀ N A B L registered ਆ।
ਉਹ ਸੰਤ ਬਲਬੀਰ ਸਿੰਘ ਸੀਚੇਵਾਲ ਜੀ, ਜੋ ਕਿ ਅ, ਰਾਜ ਸਭਾ ਮੈਂਬਰ, ਅੱਜ ਉਚੇਚੇ ਤੌਰ ਤੇ ਇਸ ਲੈਬ ਦਾ ਉਦਘਾਟਨ ਕਰ ਕਰਨ ਆਏ ਸਨ। ਔਰ ਵੱਡੀ ਗੱਲ ਹੈ ਕਿ ਜਿਹੜਾ ਇਸ ਤੋਂ ਪਹਿਲਾਂ ਵੀ ਉਦਘਾਟਨ ਕੀਤਾ ਚੰਡੀਗੜ੍ਹ ਵਿਖੇ, ਅ, ਸਰਦਾਰ ਜੀ ਦੱਸ ਰਹੇ ਸਨ, ਕਿ ਉਹ ਸੰਤ ਸੀਚੇਵਾਲ ਜੀ ਨੇ ਕੀਤਾ, ਬਾਬਾ ਜੀ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਦੀ ਸੇਵਾ ਵਾਸਤੇ ਜਦੋਂ ਤੁਸੀਂ ਨਿੱਤਰਦੇ ਹੋ ਨਾ, ਤੇ ਵਾਹਿਗੁਰੂ ਆਪ ਬਖਸ਼ਿਸ਼ ਕਰਦਾ। ਜਿਵੇਂ ਇਹਨਾਂ ਨੇ ਦੱਸਿਆ ਕਿ ਪੰਜਾਬ, ਹਰਿਆਣਾ, ਹਿਮਾਚਲ ਛੋਟੀ ਗੱਲ ਨਹੀਂ, ਇੱਕ ਸਟੇਟ ਨੂੰ ਚਲਾਉਣਾ ਬੜੀ ਵੱਡੀ ਗੱਲ ਹੁੰਦੀ ਹੈ, ਪਰ ਇਹ ਸਾਰੀਆਂ ਸਟੇਟਾਂ 'ਚ ਸੇਵਾਵਾਂ ਦੇ ਰਹੇ ਨੇ ਔਰ ਇੱਕ ਸੌ ਚੁਤਾਲੀਵੀਂ ਲੈਬ ਜਿਹੜੀ ਇਹਨਾਂ ਨੇ ਖੋਲ੍ਹੀ ਹੈ, ਮੈਂ ਧੰਨਵਾਦੀ ਹਾਂ ਆਪਣੇ ਇਲਾਕੇ ਦੀ ਸੰਗਤ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਔਰ ਸਭ ਤੋਂ ਵੱਡੀ ਗੱਲ ਹੈ, ਜਿਹੜਾ ਇਹ ਸਾਡਾ ਗੁਰਦੁਆਰਾ ਸੰਗਤ ਸਾਹਿਬ ਬੜੇ ਲੰਮੇ ਸਮੇਂ ਤੋਂ ਅਸੀਂ ਇਮਾਰਤ ਵੀ ਉਸਾਰੀ ਅਧੀਨ ਸੀ, ਬੜਾ ਕੁਛ ਇੱਥੇ ਮਹਾਰਾਜ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਹੈ, ਇਮਾਰਤਾਂ ਨੂੰ ਭਾਗ ਲਾਏ ਨੇ, ਬੜੀ ਵਿਸ਼ਾਲ ਇਮਾਰਤ ਬਣੀ। ਉਹਦੇ ਵਿੱਚ ਇਹ ਜਦੋਂ ਅਸੀਂ ਸਥਾਪਿਤ ਕੀਤੀ ਹੈ ਲੈਬੋਰਟਰੀ ਇਹਨਾਂ ਦੀ ਰਹਿਨਮਾਈ ਹੇਠ, ਇਹਨੂੰ ਅਸੀਂ ਇਹਨਾਂ ਨੂੰ ਇਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ ਤੇ ਸੰਗਤ ਨੂੰ ਕਹਿੰਦੇ ਹਾਂ ਕਿ ਵੱਧ ਚੜ੍ਹ ਕੇ ਸਮੇਂ-ਸਮੇਂ ਆਓ ਤੇ ਇੱਥੋਂ ਲਾਹਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ। ਤੋੜ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਦੇ ਸਮੇਂ ਦੇ ਵਿੱਚ ਜਦੋਂ ਇਹ ਮਹਾਰਾਜ ਨਾ ਕਰੇ ਕਿਸੇ ਦੁਸ਼ਮਣ ਦੇ ਘਰ ਵੀ ਕੋਈ ਬਿਮਾਰੀ ਹੋਵੇ,
ਮਜੀਦ ਉਹਨਾਂ
ਜੀ ਜੀ,
ਪਰ ਇਹੋ ਹੋ ਜਾਂਦਾ ਕਿ ਲੈਬੋਰਟਰੀਆਂ ਉਹ ਡਾਕਟਰ ਕਈ ਇੱਦਾਂ ਦੇ ਹੈ ਨੇ ਕਿ ਜਿਹੜੇ ਟੈਸਟਾਂ ਦੇ ਨਾਂ ਤੇ ਲੋਕਾਂ ਦੇ ਘਰਾਂ ਦੇ ਘਰ ਖਾਲੀ ਹੋ ਜਾਂਦੇ। ਉਸ ਟਾਈਮ ਜਿਹੜੀ ਲਾਈਫ ਕੇਅਰ ਫਾਊਂਡੇਸ਼ਨ ਜਿਹੜਾ ਇਹੋ ਜਿਹਾ ਉਪਰਾਲਾ ਕਰ ਰਹੀ, ਜਿੱਥੇ ਮਹਿੰਗੇ ਤੋਂ ਮਹਿੰਗੇ ਟੈਸਟ ਵੀ ਫ੍ਰੀ ਕੀਤੇ ਜਾਂਦੇ ਆ ਔਰ ਕੁਛ ਜਿਹੜੇ ਬਹੁਤ ਸਾਰੇ ਟੈਸਟ ਜਿਹੜੇ ਆ ਸਿਰਫ ਪੱਚੀ ਪਰਸੈਂਟ ਜੋ ਉਹਨਾਂ ਦੀ ਮਾਰਕੀਟ ਪ੍ਰਾਈਸ ਉੱਤੇ ਕੀਤੇ ਜਾ ਰਹੇ ਆ। ਮੈਂ ਇਹਨਾਂ ਦੀ ਬਹੁਤ ਜਿਹੜੀ ਇੱਕ ਪ੍ਰਸ਼ੰਸਾ ਕਰਦਾ ਔਰ ਆਸ ਕਰਦਾ ਕਿ ਇਹੋ ਜਿਹਾ ਕੰਮ ਜਿਹੜੇ ਸਮਾਜ ਭਲਾਈ ਦੇ, ਕਿਉਂਕਿ ਇਹ ਜਿਹੜਾ ਸਾਡਾ ਹੁਣ ਲਾਈਫ ਸਟਾਈਲ ਆ ਬਹੁਤ ਚੇਂਜ ਹੋ ਗਿਆ। ਇਹਦੇ ਵਿੱਚ ਹਰ ਬੰਦਾ ਕਿਸੇ ਨਾ ਕਿਸੇ ਬਿਮਾਰੀ ਤੋਂ ਪੀੜਤ ਆ। ਜਦੋਂ ਕਿਸੇ ਡਾਕਟਰ ਕੋਲ ਜਾਂਦਾ, ਉਹ ਸੌ ਟੈਸਟ ਲਿਖ ਕੇ ਦੇ ਦਿੰਦਾ ਬੰਦੇ, ਉਹਦੀ ਡਾਕਟਰ ਦੀ ਫੀਸ ਦੋ ਸੌ ਰੁਪਈਆ ਹੁੰਦੀ ਹੈ, ਟੈਸਟ ਟੈਸਟਾਂ ਦੀ ਪੰਜ ਹਜ਼ਾਰ ਰੁਪਈਆ। ਉਹਦੇ ਵਿੱਚ ਜਿਹੜੀ ਇਹ ਜਿਹੜੀ ਸੰਸਥਾ ਜਿਹੜੀ ਮਦਦ ਕਰ ਰਹੀ ਹੈ, ਉਹ ਬਹੁਤ ਵਧੀਆ, ਬਹੁਤ ਹੀ ਸ਼ਲਾਘਾਯੋਗ ਕੰਮ ਆ।
ਮੈਂ ਕਿ ਇੱਕ ਕਹਿਣਾ ਦਾ ਮਤਲਬ ਹੈ ਕਿ ਗਰੀਬਾਂ ਦਾ ਮਸੀਹਾ ਹੈ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ। ਦੇਖੋ, ਜਿੰਦਾ ਮੇਰੇ ਵੀਰ ਨੇ ਕਿਹਾ, ਇਹ ਦਸਵੰਧ ਕੱਢਣਾ ਚਾਹੀਦਾ। ਬੇਸ਼ੱਕ ਇਹਨਾਂ ਕਿਹਾ ਕਿ ਬੰਦਿਆਂ ਨੂੰ ਗਾਂਹ ਦੱਸੋ, ਦਸਾਂ ਨੂੰ ਦੱਸ ਕੇ ਦਸਵੰਧ ਕਰੋ। ਸਾਨੂੰ ਵੀ ਇਹੋ ਜਿਹੇ ਜਿਹੜੇ ਵੀਰ ਉਦਮ ਕਰਦੇ, ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ, ਉਹਨਾਂ ਨਾਲ ਉਹਨਾਂ ਨੂੰ ਵੀ ਦਸਵੰਧ, ਕਿਉਂਕਿ ਇਹ ਸਾਰੀਆਂ ਜਿਹੜੀਆਂ ਚੀਜ਼ਾਂ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਇਹਨਾਂ ਕੋਲ ਜਿਹੜੀ ਮਸ਼ੀਨਰੀ ਆ, ਜਿਹੜੀ ਲੈਬ ਹੈ, ਉਹ ਹਾਈ ਟੈਕ ਲੈਬ ਹੈ। ਕਿਸੇ ਵੀ ਤਰ੍ਹਾਂ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੰਪਰੋਮਾਈਜ਼, ਜਦ ਕਿ ਜਿਹੜੀ ਲੋਕਲ ਲੈਬ ਨੇ ਉਹ ਇੱਦਾਂ ਹੁੰਦੀ ਕਿ ਇੱਕੋ ਟੈਸਟ ਜਿਹੜੀ ਤੁਸੀਂ ਦੇਖੋਗੇ, ਤੁਸੀਂ ਦਸ ਉੱਤੇ ਖੜ੍ਹ ਜਾਓ ਨਾ ਕਿਤੇ, ਬਹੁਤ ਸਾਰੀਆਂ ਲੈਬ ਮੈਂ ਆਪ ਦੱਸ ਸਕਦਾ, ਤੁਸੀਂ ਅੱਜ ਆਪ ਦੇਖ ਸਕਦੇ ਹੋ ਕਿ ਸਵੇਰ ਤੋਂ ਸ਼ਾਮ ਤੱਕ ਜਿਹੜੇ ਤੋਂ ਟੈਸਟ ਹੁੰਦੇ, ਉਹ ਦੇਖੋਗੇ ਤੁਸੀਂ ਦਸਾਂ ਦੀ ਰਿਪੋਰਟ ਇੱਕੋ ਜਿਹੀ ਨੇ ਕੱਢ ਦੇਣੀ।
ਜੀ ਜੀ।
ਸੋ ਇਹ ਜਿਹੜੀ ਹਰ ਇੱਕ ਤਰ੍ਹਾਂ ਦੀ ਜਿਹੜੀ ਟੈਕਨੋਲੋਜੀ, ਜਿਹੜੀ ਲੇਟੈਸਟ ਟੈਕਨੋਲੋਜੀ ਵਰਤ ਕੇ ਉਹਦੇ ਟੈਸਟ ਕਰ ਰਹੇ ਆ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ। ਆਸ ਕਰਦੇ ਹਾਂ ਸਤਿਗੁਰੂ ਸਾਰਿਆਂ ਦੇ ਸਿਰ ਤੇ ਹੱਥ ਰੱਖ ਕੇ ਤੰਦਰੁਸਤ ਰਹਿਣ। ਪਰ ਜੇ ਮਹਾਰਾਜ ਨਾ ਕਰੇ ਦੁਸ਼ਮਣ ਦੇ ਘਰੇ ਵੀ ਕੋਈ ਬਿਮਾਰੀ ਆਵੇ, ਬਿਮਾਰੀਆਂ ਘਰ ਖਾਲੀ ਕਰ ਦਿੰਦੀ ਆ, ਪਰ ਉਹਦੇ ਵਿੱਚ ਇਹੋ ਜਿਹਾ ਜਿਹੜੇ ਸੱਜਣਾਂ ਦਾ ਬਹੁਤ ਵਧੀਆ ਯੋਗਦਾਨ ਹੈ, ਜਿਹੜਾ ਕੋਈ ਜਿਹੜਾ ਜਿਹਦੇ ਨਾਲ ਜਿਹੜੇ ਕਹਿ ਲਓ ਤੁਸੀਂ ਕਿਸੇ ਦੇ ਲੋਕਾਂ ਦੇ ਜਿਹੜੇ ਘਰ ਬਚ ਜਾਂਦੇ, ਪਰਿਵਾਰ ਬਚ ਜਾਂਦੇ, ਲੋਕਾਂ ਦੇ ਪੈਸੇ ਬਚਦੇ ਆ। ਬਹੁਤ ਵਧੀਆ ਉਪਰਾਲਾ, ਮੈਂ ਇਹਨਾਂ ਦੀ ਤਹਿ ਦਿਲੋਂ ਜਿਹੜੀ ਤਾਰੀਫ ਕਰਦਾ, ਸਤਿਗੁਰੂ ਅੱਗੇ ਅਰਦਾਸ ਵੀ ਕਰਦਾ ਕਿ ਮਾਲਿਕ ਇਹਨਾਂ ਨੂੰ ਸੁਮੱਤ ਬਖਸ਼ਣ, ਸਦਾ ਹੀ ਮਨੁੱਖਤਾ ਦੇ ਭਲੇ ਲਈ ਕਾਰਜ ਕਰਦੇ ਰਹਿਣ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਦੇਖੋ ਜੀ, ਇਹ ਜੋ ਕਾਰਜ ਆਰੰਭਿਆ ਹੈ ਹੈਲਥ ਕੇਅਰ ਫਾਊਂਡੇਸ਼ਨ ਨੇ, ਇਹ ਬਹੁਤ ਹੀ ਪਰਉਪਕਾਰ ਵਾਲਾ ਫਾਊ- ਇੱਕ ਕਾਰਜ ਹੈ।
ਜੀ।
ਸਾਨੂੰ ਬੜੀ ਖੁਸ਼ੀ ਹੋਈ ਹੈ ਸਾਨੂੰ ਚੁਣਿਆ ਗੁਰਦੁਆਰਾ ਸੰਗਤ ਸਾਹਿਬ ਨੂੰ।
ਜੀ।
ਅਸੀਂ ਤਾਂ ਤਨ ਮਨ ਧਨ ਨਾਲ ਸੇਵਾ ਕਰਨ ਨੂੰ ਤਿਆਰ ਹਾਂ ਇਹਨਾਂ ਦੀ, ਕਿਉਂਕਿ ਜੋ ਕੰਮ ਸੰਗਤ ਲਈ ਹੋਵੇ, ਉਹਦੇ ਅਸੀਂ ਹਰ ਵਕਤ ਤਿਆਰ ਹਾਂ। ਔਰ ਦੇਖੋ, ਸਭ ਤੋਂ ਵੱਡੀ ਗੱਲ ਜੋ ਹੈ, ਪਝੱਤਰ ਪਰਸੈਂਟ ਲੈਸ ਤੇ ਜੋ ਬਾਜ਼ਾਰ ਇੱਕ ਹਜ਼ਾਰ ਦਾ ਟੈਸਟ ਹੁੰਦਾ ਹੈ, ਉਹ ਪਝੱਤਰ ਪਰਸੈਂਟ ਲੈਸ ਤੇ ਢਾਈ ਸੌ ਦਾ ਇੱਥੇ ਮਿਲਣਾ। ਕਿਉਂ ਨਾ ਫਿਰ ਸੰਗਤ ਦੀ ਸੇਵਾ ਕੀਤੀ ਜਾਵੇ? ਸਾ- ਸਾਡਾ ਦਸਵੰਧ ਤਾਂ ਇਹੀ ਹੈ ਨਾ, ਸਾ- ਸਾਡੀ ਤਾਂ ਪ੍ਰੇਰਨਾ ਕਰਨਾ, ਸਾਡਾ ਦਸਵੰਧ ਇਹ ਹੁੰਦਾ। ਤੇ ਸਾਨੂੰ ਬੜੀ ਖੁਸ਼ੀ ਹੈ, ਅਸੀਂ ਧੰਨਵਾਦ ਕਰਦੇ ਹਾਂ ਹੈਲਥ ਕੇਅਰ ਫਾਊਂਡੇਸ਼ਨ ਦੇ ਭਾਈ ਸਾਹਿਬ ਦੇ, ਹਰਪ੍ਰੀਤ ਸਿੰਘ ਜੀ ਦੇ, ਜੋ ਇਹਨਾਂ ਨੇ ਸਾਡਾ ਇਹ ਚੁਣ ਕੇ ਤੇ ਇਹ ਆਪਣੀ ਜੋ ਸੇਵਾ ਦੇਣ ਲੱਗੇ ਨੇ। ਤੇ ਸੱਚ ਅਰਦਾਸ ਹੈ ਸੱਚੇ ਪਾਤਸ਼ਾਹ ਅੱਗੇ, ਇਹਨਾਂ ਹੋਰ ਬਲ ਬਖਸ਼ਣ ਔਰ ਤਰੱਕੀਆਂ ਬਖਸ਼ਣ, ਇਹੀ ਸਾਡੀ ਅਰਦਾਸ ਹੈ। ਵਾਹਿਗੁਰੂ ਖਾਲਸਾ।
ਅੱਜ ਕਪੂਰਥਲਾ ਦੇ ਵਿੱਚ ਹੈਲਥ ਲੈਬ ਕੇਅਰ ਫਾਊਂਡੇਸ਼ਨ ਦਾ ਲੈਬ ਦਾ ਉਦਘਾਟਨ ਕੀਤਾ ਗਿਆ। ਬਾਬਾ ਸੀਚੇਵਾਲ ਜੀ ਤੋਂ ਰਾਜ ਸਭਾ ਮੈਂਬਰ ਨੇ ਕੀਤਾ ਉਦਘਾਟਨ, ਤੇ ਇਹ ਲੋਕਾਂ ਦੇ ਫਾਇਦੇ ਵਾਸਤੇ ਹੀ ਗਰੀਬਾਂ ਦੇ ਮਸੀਹਾ ਬਣ ਕੇ ਨਿਬੜੇਗੀ। ਮੈਂ ਗੁਰਦੇਵ ਸਿੰਘ ਭੱਟੀ, ਅਮੇਜ਼ਿੰਗ ਟੀਵੀ, ਕਪੂਰਥਲਾ।